ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੇਰੀ ਲਿਖੀ ਇੱਕ ਰਚਨਾ ਪੇਸ਼ ਕਰਨ ਲੱਗਿਆ। ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰਿਓ। ਘਰ ਵਿੱਚ ਦੱਸ ਉਦਾਸੀ ਸੱਜਣਾ ਛਾਈ ਕਿਉਂ ਹੈ? ਘਰ ਵਿੱਚ ਦੱਸ ਉਦਾਸੀ ਸੱਜਣਾ ਛਾਈ ਕਿਉਂ ਹੈ? ਧੀ ਜੰਮਣ ਤੇ ਮੱਥੇ ਤਿਉੜੀ ਪਾਈ ਕਿਉਂ ਹੈ? ਧੀ ਰਾਣੀ ਰੌਣਕ ਹੁੰਦੀ ਏ ਬਾਬਲ ਦੇ ਘਰ ਦੀ, ਧੀ ਰਾਣੀ ਰੌਣਕ ਹੁੰਦੀ ਏ ਬਾਬਲ ਦੇ ਘਰ ਦੀ, ਫਿਰ ਯਾਰਾ ਤੂੰ ਚਿੱਤ ਨੂੰ ਚਿਤਮਣੀ ਲਾਈ ਕਿਉਂ ਹੈ? ਪੁੱਤਰ ਜਨਮੇ ਖੁਸ਼ੀਆਂ ਦੇ ਨਾਲ ਗੂੰਜੇ ਵਿਹੜਾ, ਪੁੱਤਰ ਜਨਮੇ ਖੁਸ਼ੀਆਂ ਦੇ ਨਾਲ ਗੂੰਜੇ ਵਿਹੜਾ, ਧੀ ਆ ਗਈ ਜੇ ਯਾਰਾ ਖੁਸ਼ੀ ਗਵਾਈ ਕਿਉਂ ਹੈ? ਪੁੱਤਰਾਂ ਨਾਲੋਂ ਵੱਧ ਕੇ ਮੋਹ ਮਾਂ ਪਿਓ ਦਾ ਕਰਦੀ, ਪੁੱਤਰਾਂ ਨਾਲੋਂ ਵੱਧ ਕੇ ਮੋਹ ਮਾਂ ਪਿਓ ਦਾ ਕਰਦੀ, ਫਿਰ ਲੋਕੋ ਧੀ ਲੱਗਦੀ ਪਰਾਈ ਕਿਉਂ ਹੈ? ਕੁੱਖਾਂ ਦੇ ਵਿੱਚ ਕਤਲ ਕਰਨ ਕਈ ਧੀ ਰਾਣੀ ਨੂੰ, ਕੁੱਖਾਂ ਦੇ ਵਿੱਚ ਕਤਲ ਕਰਨ ਕਈ ਧੀ ਰਾਣੀ ਨੂੰ, ਪੁੱਤਰ ਹੀ ਚਾਹੀਦਾ ਸੋਚ ਬਣਾਈ ਕਿਉਂ ਹੈ? ਭਗਵਾਨਪੁਰੇ ਵਿੱਚ ਲਿਖਦੇ ਦਾ ਹੈ ਮਨ ਭਰ ਆਉਂਦਾ, ਭਗਵਾਨਪੁਰੇ ਵਿੱਚ ਲਿਖਦੇ ਦਾ ਹੈ ਮਨ ਭਰ ਆਉਂਦਾ, ਪਤਾ ਨਹੀਂ ਐਨੀ ਦੁਨੀਆ ਹਰਜਾਈ ਕਿਉਂ ਹੈ, ਪਤਾ ਨਹੀਂ ਐਨੀ ਦੁਨੀਆ ਹਰਜਾਈ ਕਿਉਂ ਹੈ।